ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਹੈ। ਲੁਧਿਆਣੇ ਦੇ ਵਿੱਚ ਹਿੰਦੂ ਨੇਤਾ ਨੂੰ ਸ਼ਰੇਆਮ ਨਿਹੰਗਾਂ ਦੇ ਭੇਸ ਦੇ ਵਿੱਚ ਬਦਮਾਸ਼ਾਂ ਨੇ ਹਮਲਾ ਕੀਤਾ। ਇਹ ਹਿੰਦੂਆਂ ਨੂੰ ਨਫ਼ਰਤ ਕਰਨ ਵਾਲੇ ਲੋਕ ਹੈ, ਜਿਹੜੇ ਕਿ ਹਿੰਦੂ ਨੇਤਾਵਾਂ ਨੂੰ ਜੇ ਆਪਣੀ ਸਮਾਜ ਦੇ ਵਾਸਤੇ ਆਵਾਜ਼ ਉਠਾਉਂਦੇ ਹੈ, ਉਹਨਾਂ ਦੇ ਵਿਰੁੱਧ ਜ਼ਬਰਦਸਤ ਤਰੀਕੇ ਦੇ ਨਾਲ, ਕਿਸ ਤਰੀਕੇ ਦੇ ਨਾਲ ਇਹ ਹਥਿਆਰ ਲੈ ਕੇ ਉਹਨਾਂ ਤੇ ਹਮਲੇ ਕਰਦੇ ਆ, ਉਹਨਾਂ ਨੂੰ ਮਾਰ ਦਿੰਦੇ ਆ। ਪਹਿਲਾਂ ਇਹੀ ਘਟਨਾ ਅੰਮ੍ਰਿਤਸਰ 'ਚ ਘਟੀ, ਹੁਣ ਲੁਧਿਆਣੇ ਦੇ ਵਿੱਚ ਘਟੀ ਹੈ। ਮੇਰਾ ਪੰਜਾਬ ਸਰਕਾਰ ਨੂੰ ਔਰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਰਿਕੁਐਸਟ ਹੈ, ਨਿਵੇਦਨ ਹੈ ਕਿ ਤੁਸੀਂ ਸਾਨੂੰ ਹਿੰਦੂ ਨੇਤਾ, ਜਿੰਨੇ ਵੀ ਹਿੰਦੂ ਨੇਤਾ ਹੈ, ਇਹਨਾਂ ਨੂੰ ਸਿਕਿਉਰਿਟੀ ਦੇਣ ਦੀ ਲੋੜ ਨਹੀਂ ਹੈ। ਇਹਨਾਂ ਨੂੰ ਸੈਲਫ ਡਿਫੈਂਸ ਵਾਸਤੇ ਆਟੋਮੈਟਿਕ ਵੈਪਨ ਦਿੱਤੇ ਜਾਣ, ਲਾਇਸੈਂਸ ਦਿੱਤੇ ਜਾਣ, ਜਿਹਦੇ ਨਾਲ ਕਿ ਹਿੰਦੂ ਸਮਾਜ ਦੇ ਜਿਹੜੇ ਨੇਤਾ ਹੈ, ਜਿਹੜੇ ਹਿੰਦੂਆਂ ਦੀ ਆਵਾਜ਼ ਚੱਕਦੇ ਪਏ ਹੈ, ਹਿੰਦੂਆਂ ਦੇ ਉੱਤੇ ਐਸੀ ਕੋਈ ਘਟਨਾ ਘਟਦੀ ਹੈ ਤੇ ਹਿੰਦੂਆਂ ਵਾਸਤੇ ਆਵਾਜ਼ ਚੱਕਦੇ ਹੈ, ਉਹ ਨੇਤਾ ਆਪਣੀ ਵੀ ਸੁਰੱਖਿਆ ਕਰ ਪਾਉਣ ਇਹੋ ਜਿਹੇ ਬਦਮਾਸ਼ਾਂ ਦੇ ਕੋਲੋਂ ਔਰ ਨਾਲ ਆਪਣੇ ਸਮਾਜ ਦੀ ਵੀ ਰੱਖਿਆ ਕਰਨ। ਮੈਂ ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਵੱਲੋਂ, ਮੈਂ ਪੰਜਾਬ ਦਾ ਅਧਿਅਕਸ਼ ਹਾਂ ਵਿਜੇ ਸਿੰਘ ਭਾਰਦਵਾਜ, ਮੈਂ ਅਪੀਲ ਕਰਦਾ ਕਿ ਆਪਣੀ ਰੱਖਿਆ ਅਸੀਂ ਆਪ ਕਰੀਏ। ਇਸ ਕਰਕੇ ਸਰਕਾਰ ਦੇ ਕੋਲ ਅਸੀਂ ਨਿਵੇਦਨ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਵੈਪਨ ਤੇ ਨਾਲੇ ਸਾਨੂੰ ਲਾਇਸੈਂਸਡ ਹਥਿਆਰ ਦਿੱਤੇ ਜਾਣ, ਜਿਹਦੇ ਨਾਲ ਕਿ ਅਸੀਂ ਆਪਣੀ ਰੱਖਿਆ ਕਰ ਪਾਈਏ ਔਰ ਆਪਣੇ ਸਮਾਜ ਦੀ ਰੱਖਿਆ ਕਰ ਪਾਈਏ।